ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪ੍ਮੁੱਖ ਬਾਣੀਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪੜਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਗੁਰੂ ਅਤੇ ਪੰਜਾਬੀ ਦੇ ਸ਼੍ਰੇਸ਼ਠ ਕਵੀ ਹੋਏ ਹਨ। ਮੁਗਲ ਕਾਲ ਦੇ ਵੱਡੇ ਸਾਹਿਤਕਾਰ ਗੁਰੂ ਨਾਨਕ ਦੇਵ ਜੀ ਸਨ, ਇਸ ਲਈ ਇਸ ਕਾਲ ਨੂੰ ਨਾਨਕ ਕਾਲ ਵੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਹਕੀਕੀ ਅਰਥਾਂ ਵਿੱਚ ਗੁਰਮਤਿ ਕਾਵਿ ਧਾਰਾ ਦੇ ਮੋਢੀ ਹਨ। ਰਚਨਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸਾਰੀ ਕਾਵਿ ਰਚਨਾ ਗਿਣਾਤਮਕ ਤੇ ਗੁਣਾਤਮਕ ਦੋਹਾਂ ਪੱਖੋਂ ਮਹਾਨ ਹਨ। ਆਪ ਨੇ ਕਈ ਕਾਵਿ ਰੂਪਾਂ ਤੇ ਹੱਥ ਅਜਮਾਇਆ। ਆਪ ਜੀ ਦੀਆਂ ਪ੍ਰਮੁੱਖ ਰਚਨਾਵਾਂ ਦਾ ਵੇਰਵਾ ਇਸ ਪ੍ਰਕਾਰ ਹੈ। ਜਪ, ਸਿੱਧ ਗੋਸ਼ਟ, ਪੱਟੀ, ਵਾਰ ਆਸਾ, ਵਾਰ ਮਲਾਰ, ਬਾਰਾਂਮਾਂਹ ਤੁਖਾਰੀ, ਸੋਹਿਲਾ, ਅਲਾਹੁਣੀਆਂ, ਬਾਵਰ ਬਾਣੀ, ਅਸ਼ਟਪਦੀਆਂ, ਦੱਖਣੀ ਓੰਕਾਰ, ਪਹਿਰੇ, ਛੰਤ, ਰੇਖਤਾ, ਸ਼ਲੋਕ ਆਦਿ ਹਨ। ਆਪ ਜੀ ਦੀ ਆਦਿ ਗ੍ਰੰਥ ਵਿੱਚ ਦਰਜ ਬਾਣੀ ਦੇ ਉਨੱਤੀ ਸੌ ਉਣੰਜਾ ਬੰਦ ਹਨ ਅਤੇ ਗੁਰੂ ਅਰਜਨ ਦੇਵ ਜੀ ਤੋਂ ਛੁੱਟ ਇਸ ਮਹਾਨ ਸਾਂਚੇ ਦੇ ਸਾਰੇ ਲੇਖਕਾਂ ਵਿੱਚੋਂ ਆਪ ਦੀ ਬਾਣੀ ਸਭ ਤੋਂ ਵੱਧ ਹੈ। ਆਪ ਜੀ ਦੀ ਬਾਣੀ ਵਿੱਚ ਸਮਾਜਿਕ ਜੀਵਨ ਦੇ ਅਨੇਕ ਵੇਰਵੇ ਮਿਲਦੇ ਹਨ। ਜਾਤ ਪਾਤ, ਧਾਰਮਿਕ ਮਤਭੇਦ, ਜ਼ਾਲਮ ਰਾਜੇ, ਪਖੰਡੀ ਧਰਮੀ, ਰਿਸ਼ਵਤੀ ਕਾਜ਼ੀ, ਆਪਣੇ ਸੱਭਿਆਚਾਰ ਨੂੰ ਛੱਡ ਕੇ ਦੂਜਿਆਂ ਦੇ ਸੱਭਿਆਚਾਰ ਨੂੰ ਅਪਣਾਉਣ ਵਾਲੇ, ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਵੇਰਵੇ ਮਿਲਦੇ ਹਨ। ਨਾਨਕ ਬਾਣੀ ਦਾ ਪ੍ਰਮੁੱਖ ਲੱਛਣ ਇਸ ਦਾ ਪੈਕਮ ਪੈਗੰਬਰੀ ਬੋਲ ਹੈ। ਉਹ ਆਪਣੇ ਆਪ ਨੂੰ ਦੈਵੀ ਸੰਦੇਸ਼ ਦਾ ਮਾਧਿਅਮ ਤਸੱਵਰ ਕਰਦੇ ਹਨ। ਸਾਵਣ ਸਰਸ ਮਨਾ ਘਣ ਵਰਸੇ ਰੁੱਤ ਆਏ, ਮੈਂ ਮਨ ਤਨ ਸੋ ਭਾਵੇ ਪਿਰ ਪਰਦੇਸ ਸਿਧਾਏ। ਪਿਰ ਘਰ ਨਹੀਂ ਆਵੇ ਮਰੀਏ ਹਾਵੇ ਦਾ ਦਾਮਨ ਚਮਕ ਡਰਾਏ। ਸੋਜ ਇਕੱਲੀ ਖਰੀ ਦੁਹੇਲੀ ਮਰਨ ਭਇਆ ਦੁੱਖ ਆਏ। ਆਪ ਜੀ ਦੀ ਕੁੱਲ ਬਾਣੀ ਉੱਨੀ ਰਾਗਾਂ ਵਿੱਚ ਦਰਜ ਹੈ। ਆਪ ਜੀ ਦੀਆਂ ਰਚਨਾਵਾਂ ਤੇ ਲਹਿੰਦੀ ਸੰਤ ਭਾਸ਼ਾ, ਅਪਭ੍ਰੰਸ਼, ਪੂਰਬੀ ਪੰਜਾਬੀ, ਸੰਸਕ੍ਰਿਤ, ਪ੍ਰਕਿਰਤਾਂ ਆਦਿ ਤਤਸਮ ਤੇ ਤਦਭਵ ਦੋਨਾਂ ਰੂਪਾਂ ਵਿੱਚ ਮਿਲਦਾ ਹੈ। ਸ਼੍ਰੀ ਰਾਗ ਦੀ ਉਦਾਹਰਨ ਹੈ। ਫੱਕੜ ਜਾਤੀ ਫੱਕੜ ਨਾਉ, ਸਭਨਾ ਜੀਆਂ ਇਕ ਛਾਉ। ਆਪੋ ਜੇ ਕੋ ਭਲਾ ਕਹਾਵੇ, ਨਾਨਕ ਤਾਂ ਪਰ ਜਾਪੇ ਜਾਂ ਪਤ ਲੇਖੇ ਪਾਏ। ਬਾਰਾਂ ਮਾਹ ਤੁਖਾਰੀ ਵਿੱਚੋਂ ਉਦਾਹਰਨ। ਹੱਕ ਪਰਾਇਆ ਨਾਨਕਾ ਉਸ ਸਵਾਰ ਉਸ ਗਾਏ, ਸੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗਲੀ ਭਿਸਤ ਨਾ ਜਾਈਏ ਛੂਟੇ ਸੱਚ ਕਮਾਏ, ਮਾਰਨ ਪਾਹੇ ਹਰਾਮ ਮੇ ਹੋਏ ਹਲਾਲ ਨਾ ਜਾਏ। ਨਾਨਕ ਗਲੀ ਕੁੜੀ ਕੂੜੋ ਪੱਲੇ ਪਾਏ। ਆਪ ਜੀ ਦੀਆਂ ਰਚਨਾਵਾਂ ਵਿੱਚ ਬਿੰਬ, ਪ੍ਰਤੀਕ, ਛੰਦ, ਅਲੰਕਾਰ ਬਹੁਤ ਹੀ ਵਧੀਆ ਢੰਗ ਨਾਲ ਵਰਤੇ ਗਏ ਹਨ।
ਆਪ ਜੀ ਦੀਆਂ ਰਚਨਾਵਾਂ ਵਿੱਚੋਂ ਕੁਝ ਤੁਕਾਂ ਅਖਾਣਾਂ ਵਾਂਗ ਪ੍ਰਸਿੱਧ ਹੋ ਗਈਆਂ ਹਨ, ਜਿਵੇਂ ਨਾਨਕ ਦੁਖੀਆ ਸਭ ਸੰਸਾਰ, ਮਨ ਜੀਤੇ ਜਗ ਜੀਤ, ਹੱਕ ਪਰਾਇਆ ਨਾਨਕਾ ਉਸ ਸਵਾਰ ਉਸ ਗਾਏ, ਮਾਇਆ ਧਾਰੀ ਅੰਨਾ ਬੋਲਾ। ਗੁਰੂ ਨਾਨਕ ਦੇਵ ਜੀ ਦੀ ਸਾਰੀ ਰਚਨਾ ਹੀ ਵਿਸ਼ੇ ਤੇ ਰੂਪਕ ਪੱਖੋਂ ਮਹਾਨ ਹੈ। ਇਸ ਕਾਰਨ ਗੁਰੂ ਨਾਨਕ ਨੂੰ ਇੱਕ ਮਹਾਨ ਕਵੀ ਅਤੇ ਉੱਘੇ ਸਾਹਿਤਕਾਰ ਦਾ ਦਰਜਾ ਪ੍ਰਾਪਤ ਹੈ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ ਪ੍ਮੁੱਖ ਬਾਣੀਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ। ਜੇ ਤੁਹਾਨੂੰ ਇਹ ਵਿਸ਼ਾ ਵਧੀਆ ਲੱਗਿਆ ਹੋਇਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਕਮੈਂਟ ਵੀ ਕਰਨਾ ਕਿ ਇਹੋ ਜਿਹੇ ਵਿਸ਼ੇ ਹੋਰ ਲੈ ਕੇ ਆਈਏ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। Thank you.